ਬਾਰ ਐਸੋਸੀਏਸ਼ਨ ਵੱਲੋਂ ਸੁਖਮਨੀ ਸਾਹਿਬ ਦਾ ਪਾਠ ਕਰਵਾ ਕੇ ਸਰਬੱਤ ਦੇ ਭਲੇ ਲਈ ਕੀਤੀ ਗਈ ਅਰਦਾਸ। ਅੱਜ ਤਹਿਸੀਲ ਕੰਪਲੈਕਸ ਵਿਖੇ ਬਾਰ ਐਸੋਸੀਏਸ਼ਨ ਜਲਾਲਾਬਾਦ, ਵਸੀਕਾ ਨਵੀਸ ਯੂਨੀਅਨ, ਅਸਟਾਮ ਫਰੋਸ਼ ਯੂਨੀਅਨ ਅਤੇ ਕਲਰਕ ਐਸੋਸੀਏਸ਼ਨ ਵੱਲੋਂ ਨਵੇਂ ਸਾਲ ਦੀ ਆਮਦ ਤੇ ਅਦਾਲਤੀ ਕੰਪਲੈਕਸ ਵਿੱਚ ਬਣੇ ਨਿਊ ਬਾਰ ਰੂਮ ਵਿੱਚ ਸੁਖਮਣੀ ਸਾਹਿਬ ਦਾ ਪਾਠ ਕਰਵਾਉਂਦੇ ਹੋਏ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ। ਇਸ ਮੌਕੇ ਜ਼ਿਲ੍ਹਾ ਅਤੇ ਸੈਸ਼ਨ ਜੱਜ, ਡਿਪਟੀ ਕਮਿਸ਼ਨਰ ਫਾਜ਼ਿਲਕਾ ਅਮਰਪ੍ਰੀਤ ਕੌਰ, ਗੁਰਮੀਤ ਸਿੰਘ ਐਸਐਸਪੀ ਫਾਜ਼ਿਲਕਾ, ਕੰਵਰਜੀਤ ਸਿੰਘ ਐਸਡੀਐਮ ਜਲਾਲਾਬਾਦ, ਗੁਰਸੇਵਕ ਸਿੰਘ ਡੀਐਸਪੀ ਜਲਾਲਾਬਾਦ, ਸੁਖਚਰਨ ਸਿੰਘ ਤਹਿਸੀਲਦਾਰ ਜਲਾਲਾਬਾਦ, ਨਾਇਬ ਤਹਿਸੀਲਦਾਰ ਤੋਂ ਇਲਾਵਾ ਤਹਿਸੀਲ ਨਾਲ ਸੰਬੰਧਤ ਹੋਰ ਅਧਿਕਾਰੀਆਂ ਨੇ ਸ਼ਿਰਕਤ ਕੀਤੀ। ਇਸ ਬਾਰੇ ਜਾਣਕਾਰੀ ਦਿੰਦਿਆਂ ਬਾਰ ਐਸੋਸੀਏਸ਼ਨ ਜਲਾਲਾਬਾਦ ਦੇ ਪ੍ਰਧਾਨ ਐਡਵੋਕੇਟ ਅਸ਼ੋਕ ਕੰਬੋਜ, ਸਕੱਤਰ ਸ਼ਾਂਤਮ ਮੁੰਜਾਲ, ਮੀਤ ਪ੍ਰਧਾਨ ਐਡਵੋਕੇਟ ਅਮਨ ਹਾਂਡਾ, ਜੁਆਇੰਟ ਸੈਕਟਰੀ ਅਕਸ਼ੇ ਪਪਨੇਜਾ ਅਤੇ ਖਜ਼ਾਨਚੀ ਸੁਨੀਲ ਵਾਰਵਲ ਨੇ ਦੱਸਿਆ ਕਿ ਹਰ ਸਾਲ ਬਾਰ ਐਸੋਸੀਏਸ਼ਨ ਵੱਲੋਂ ਸਰਬੱਤ ਦੇ ਭਲੇ ਲਈ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਜਾਂਦਾ ਹੈ।
ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ ਵਕੀਲ ਭਾਈਚਾਰੇ ਵੱਲੋਂ।
ਹਾਂਜੀ।
ਕਿੱਦਾਂ ਦੇਖਦੇ ਹੋ ਇਸ ਉਪਰਾਲੇ ਨੂੰ? ਕਿਉਂਕਿ ਘਰਾਂ 'ਚ ਤਾਂ ਆਪਾਂ ਆਮ ਹੀ ਕਰਾਈਦਾ।
ਬਹੁਤ ਵਧੀਆ ਉਪਰਾਲਾ ਹੈ ਜੀ, ਸਾਰੇ ਦਫ਼ਤਰਾਂ 'ਚ ਹੀ ਹੋ ਰਿਹਾ ਹੈਗਾ, ਸਾਨੂੰ ਵੀ ਅੱਛਾ ਲੱਗਦਾ ਹੈ।
ਜੀ।
ਤੇ ਕੋਸ਼ਿਸ਼ ਕਰੀਦੀ ਹੈ ਜਿੱਥੇ ਜਾ ਸਕੀਏ ਜ਼ਰੂਰ ਹਾਜ਼ਰੀ ਲਵਾਈਦੀ ਹੈ।
ਜੀ, ਇਹ ਨਵੇਂ ਸਾਲ
ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਵਧਾਈਆਂ, ਆਉਣ ਵਾਲੀ ਲੋਹੜੀ ਦੀ ਪਰਬ ਦੀਆਂ ਬਹੁਤ ਵਧਾਈਆਂ। ਪਰਮਾਤਮਾ ਸਭ ਦੇ ਅੰਗ ਸੰਗ ਸਹਾਈ ਰਹਿਣ, ਸਾਰਿਆਂ ਨੂੰ ਤਰੱਕੀਆਂ ਬਖਸ਼ਣ, ਤੁਹਾਡੀ ਸਾਰਿਆਂ ਦੀਆਂ ਸਿਹਤਾਂ ਤੇ ਆਪਣੇ ਫਾਜ਼ਿਲਕਾ ਦਾ ਤੇ ਪੂਰੇ ਪੰਜਾਬ ਦਾ, ਅਸੀਂ ਸਾਰੇ ਲੋਕਾਂ ਦਾ, ਭਾਰਤ ਦਾ ਲੋਕਾਂ ਦਾ, ਸਭ ਦਾ ਅਸੀਂ ਸੁੱਖ ਮੰਗਦੇ ਹਾਂ ਜੀ।
ਜੀ ਪ੍ਰਧਾਨ ਜੀ, ਅੱਜ ਜਿਹੜਾ ਇੱਥੇ ਵਕੀਲ ਭਾਈਚਾਰੇ ਵੱਲੋਂ ਪਾਠ ਕਰਵਾਇਆ ਗਿਆ, ਕਿਵੇਂ ਦੇਖਦੇ ਹੋ ਕਿ ਕਿੱਦਾਂ ਇਹ ਉਪਰਾਲਾ ਮਨ ਦੇ ਵਿੱਚ ਆਇਆ?
ਇਹ ਜੀ ਸਾਡੀ ਬਾਰ ਐਸੋਸੀਏਸ਼ਨ ਵੱਲੋਂ ਲੜੀਵਾਰ ਆਏ ਸਾਲ ਇੱਕ ਨਵੇਂ ਸਾਲ ਦੀ ਆਮਦ ਦੇ ਵਿੱਚ ਔਰ ਉਹ ਸਾਰੇ ਪਰਿਵਾਰ ਦੀ, ਜੋ ਇੱਥੇ ਪਰਿਵਾਰ ਕੰਮ ਕਰ ਰਿਹਾ ਹੈ, ਜੋ ਆਫੀਸਰ ਲੌਬੀ ਕੰਮ ਕਰ ਰਹੀ ਹੈ, ਜੋ ਕਰਮਚਾਰੀ ਕੰਮ ਕਰ ਰਹੇ ਨੇ, ਉਹਨਾਂ ਦੀ ਸੁੱਖ ਸ਼ਾਂਤੀ ਲਈ, ਸਿਹਤ ਦੀ ਕਾਮਯਾਬੀ ਲਈ ਔਰ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਅਸੀਂ ਲੜੀਵਾਰ ਹਰ ਸਾਲ ਇੱਕ ਪਾਠ ਰਖਾਉਂਦੇ ਹਾਂ ਜੀ। ਉਹਦੇ ਵਿੱਚ ਅਟੁੱਟ ਲੰਗਰ ਚੱਲਦਾ ਜੀ ਗੁਰੂ ਮਹਾਰਾਜ ਦਾ।
ਜੀ।
ਔਰ ਸਾਰੀ ਸੰਗਤ ਇੱਥੇ ਕਰੀਬ ਕਰੀਬ 1000, 1200 ਜਿਹੜੇ ਸੰਗਤ ਲੰਗਰ ਛਕ ਕੇ ਜਾਂਦੀ ਹੈ। ਔਰ ਅੱਜ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਸੈਸ਼ਨ ਜੱਜ ਸਾਹਿਬ, ਉਹਨਾਂ ਦੇ ਨਾਲ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਔਰ ਡੀਸੀ ਸਾਹਿਬ, ਡੀਸੀ ਮੈਡਮ, ਐਸਐਸਪੀ ਸਾਹਿਬ ਔਰ ਸਾਡੇ ਲੋਕਲ ਜੁਡੀਸ਼ੀਅਲ ਆਫੀਸਰ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬਾਨ, ਸਾਰਿਆਂ ਦੀ ਆਮਦ ਹੋਈ ਔਰ ਬਹੁਤ ਖੁਸ਼ੀ ਹੋਈ ਜੀ।
ਜੀ।
ਵਾਹਿਗੁਰੂ ਦੇ ਚਰਨਾਂ ਵਿੱਚ ਉਹਨਾਂ ਨੇ ਹਾਜ਼ਰੀ ਲਵਾਈ ਔਰ ਬਹੁਤ ਉਹਨਾਂ ਦੇ ਆਉਣ ਤੇ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਦੀ ਬਹੁਤ ਖੁਸ਼ੀ ਹੋਈ ਜੀ।
ਜੀ।
ਪਾਠ ਉਪਰੰਤ ਰਾਗੀ ਸਿੰਘਾਂ ਵੱਲੋਂ ਕੀਰਤਨ ਕੀਤਾ ਗਿਆ ਅਤੇ ਗੁਰੂ ਦਾ ਅਤੁੱਟ ਲੰਗਰ ਵਰਤਾਇਆ ਗਿਆ।
ਕਰੋ ਤੁਮ ਪਿਆਰੇ।
ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਭਰਮਾਈ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਭਰਮਾਈ। ਹਮ ਦੀਨ ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਭਰਮਾਈ। ਬਿਨ ਸਤਿਗੁਰ ਸੇ।